ਜਗਰਾਉਂ ਵਿੱਚ ਚੋਰਾਂ ਨੂੰ ਹੁਣ ਕਿਸੇ ਪੁਲਿਸ ਜਾਂ ਕਾਨੂੰਨ ਦਾ ਕੋਈ ਡਰ ਨਹੀਂ ਹੈ ਅਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਇਸ ਦੀ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਜਗਰਾਉਂ ਦੇ ਤਹਿਸੀਲ ਰੋਡ ਗਵਰਨਮੈਂਟ ਸਕੂਲ ਦੇ ਸਾਹਮਣੇ ਵਾਲੀ ਗਲੀ ਵਿੱਚ ਸਿਵਲ ਹਸਪਤਾਲ ਦੇ ਰਿਟਾਇਰਡ ਡਾਕਟਰ ਗੁਰਪ੍ਰੀਤ ਸਿੰਘ ਦੇ ਘਰੋਂ ਬੀਤੀ ਰਾਤ ਇੱਕ ਚੋਰ ਨੇ ਘਰ ਦਾ ਗੇਟ ਖੋਲ੍ਹ ਕੇ ਘਰ ਦੇ ਵਿਹੜੇ ਵਿੱਚ ਖੜੀ ਐਕਟਿਵਾ ਚੋਰੀ ਕਰ ਲਈ ਹੈ। ਚੋਰੀ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਅਤੇ ਪੁਲਿਸ ਜਲਦੀ ਚੋਰ ਨੂੰ ਫੜਨ ਦਾ ਦਾਅਵਾ ਵੀ ਕਰਦੀ ਹੈ। ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਫੋਟੋ ਜੀ ਤੁਸੀਂ ਜਾਰੀ ਕੀਤੀ ਹੈ, ਕੀ ਹੋਇਆ ਹੋਇਆ ਕਿਵੇਂ ਇਹ ਅਚਾਨਕ?
ਅਚਾਨਕ ਮੈਂ ਬਾਜ਼ਾਰੋਂ ਆਇਆ ਸੀਗਾ, ਉਹ ਵਿਹੜੇ 'ਚ ਖੜ੍ਹਾਈ ਸੀਗੀ। ਘੰਟੇ ਡੇਢ ਘੰਟੇ ਬਾਅਦ ਜਦੋਂ ਆ ਕੇ ਦੇਖਿਆ ਤਾਂ ਉਹ ਗਾਇਬ ਸੀਗੀ।
ਹੂੰ।
ਪਤਾ ਨਹੀਂ ਕੌਣ ਅਣਪਛਾਤਾ ਲੈ ਗਿਆ। ਸੀ ਸੀ ਟੀ ਕੈਮਰਾ ਦੇਖਿਆ, ਬੰਦਾ ਰਾ ਉਹ ਕੱਢ ਕੇ ਲੈ ਗਿਆ। ਫਿਰ ਉਦੋਂ ਬਾਅਦ ਕੰਪਲੇਂਟ ਦਿੱਤੀ।
ਠੀਕ ਚਲੋ ਠੀਕ ਹੈ ਜੀ।
ਹੁਣ ਕੀ ਕਹਿ ਸਕਦਾ ਹੁਣ ਕਿਸੇ ਦਾ ਆਪਾਂ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਪਰ ਚੋਰੀ ਹੋ ਗਈ।
ਵੀ ਲੱਗਦਾ ਵੀ ਚੋਰਾਂ ਦੇ ਹੌਸਲੇ ਬੜੇ ਬੁਲੰਦ ਆ।
ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ, ਚੋਰੀ ਕਰ ਲਈ, ਹਾਲੇ ਕਿਵੇਂ ਕਰਿਆ ਪਤਾ ਨਹੀਂ ਇਹਦੇ ਬਾਰੇ।
ਸਿਵਲ ਹਸਪੀਟਲ ਦੇ ਰਿਟਾਇਰਡ ਡਾਕਟਰ ਸਾਹਿਬ ਦੇ ਘਰੋਂ ਐਕਟਿਵਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਔਰ ਚੋਰਾਂ ਨੇ ਬੜੀ ਹੌਸਲੇ ਨਾਲ ਇਹ ਚੋਰੀ ਕੀਤੀ ਹੈ। ਸੀਸੀਟੀਵੀ ਫੁਟੇਜ ਵੀ ਆਈ ਹੈ ਸਾਹਮਣੇ। ਕੋਈ ਇੱਦਾਂ ਦੀ ਸ਼ਿਕਾਇਤ ਆਈ ਹੈ ਸਾਹਮਣੇ ਤੁਹਾਡੇ?
ਹਾਂਜੀ, ਡਾਕਟਰ ਸਾਹਿਬ ਅੱਜ ਕੰਪਲੇਂਟ ਕਰਕੇ ਗਏ ਨੇ, ਬਿਆਨ ਲਿਖ ਕੇ ਸਟੇਟਮੈਂਟ ਅਸੀਂ ਉਹਦਾ ਪਰਚਾ ਦੇ ਦਿੱਤਾ, ਤਫਤੀਸ਼ ਜਾਰੀ ਹੈ ਜੀ। ਫੁਟੇਜ ਅਸੀਂ WhatsApp ਗਰੁੱਪਾਂ ਟੈਕਨੀਕਲ ਤਰੀਕੇ ਨਾਲ ਭਾਲ ਕਰ ਰਹੇ ਹਾਂ। ਲੱਗ ਆਸ ਆ ਸਾਨੂੰ ਜਲਦੀ ਚੋਰ ਟਰੇਸ ਕਰ ਲਾਂਗੇ, ਨਾਲ ਹੀ ਐਕਟਿਵਾ ਜੀ।